ਫਾਈਨੈਂਸ ਮਿਨਿਸਟਰ ਹੈ ਸਰਦਾਰ ਹਰਪਾਲ ਸਿੰਘ ਜੀ ਚੀਮਾ, ਉਹਨਾਂ ਨੂੰ ਵੀ ਇੱਕ ਬੇਨਤੀ ਕਰਦਾ ਹਾਂ ਕਿ ਤੁਸੀਂ ਕਾਨਫਰੰਸਾਂ ਕਰਕੇ ਬੜਾ ਵਧੀਆ ਡਿਟੇਲ ਦਿੰਦੇ ਹੋ, ਚੰਗੀ ਗੱਲ ਹੈ, ਪਰ ਤੁਸੀਂ ਮੇਰੀਆਂ ਕੰਪਲੇਂਟਾਂ ਤੇ ਕਾਰਵਾਈ ਕਦੋਂ ਕਰੋਗੇ? ਜਦ ਕਿ ਮੈਂ ਤੁਹਾਡਾ ਜਿਹੜਾ ਪੀਏ ਹੈ ਸੋਹੀ ਸਾਹਿਬ, ਉਹਨਾਂ ਨੂੰ ਮੈਂ ਮਿਲ ਚੁੱਕਾ ਔਰ ਉਹਨਾਂ ਦੇ ਸਾਰਾ ਧਿਆਨ 'ਚ ਹੈ। ਸੋਹੀ ਸਾਹਿਬ ਦੀ ਕੀ ਮਜਬੂਰੀ ਹੈ ਕਿ ਉਹ ਸਰਦਾਰ ਹਰਪਾਲ ਸਿੰਘ ਚੀਮਾ ਤੇ ਸੀਐਮ ਸਾਹਿਬ ਤੱਕ ਇਹ ਜਿਹੜੇ ਸਕੈਂਡਲ ਹੈ, ਜਿੰਨੀ ਉਹਨਾਂ ਕੋਲ ਜਾਣਕਾਰੀ ਉਹ ਕਿਉਂ ਨਹੀਂ ਦੇ ਰਹੇ? ਮੈਂ ਰਿਕਾਰਡ ਬੋਲ ਰਿਹਾ ਕਿ ਉਹ ਜਿਹੜਾ ਅਫੀਸਰ ਆ ਉਹ ਭ੍ਰਿਸ਼ਟ ਆ ਔਰ ਉਹ ਮੈਂ ਵਿਜੀਲੈਂਸ ਦੇ ਅਧਿਕਾਰੀਆਂ ਨੂੰ ਤੇ ਸੀਐਮ ਸਾਹਿਬ ਨੂੰ ਇੱਕ ਰਿਕੁਐਸਟ ਕਰਦਾ ਕਿ ਉਹਦੇ ਮੋਬਾਈਲ ਦੀ ਡਿਟੇਲ ਹੈ ਜਿਹੜੀ ਕੰਪਲੇਂਟ ਮੈਂ ਇੱਕ ਭੇਜ ਰਿਹਾ, ਪਹਿਲਾਂ ਵੀ ਦਿੱਤੀ ਹੈ, ਕਿ ਉਹਦੀ ਤੇ ਜਿਹੜੇ ਬਠਿੰਡਾ ਏਰੀਏ ਦੇ ਵਿੱਚ ਖਾਸ ਕਰਕੇ ਅਮਰ ਟਰਾਂਸਪੋਰਟਰ, ਬਲਜਿੰਦਰ ਟਰਾਂਸਪੋਰਟਰ, ਨੈਣਾ ਦੇਵੀ ਦਾ। ਔਰ ਜਿਵੇਂ ਕਿ ਸਾਥੀਓ, ਪੰਜਾਬ ਸਟੇਟ ਦੇ ਵਿੱਚ ਹਰ ਰੋਜ਼ ਦੋ ਸੌ ਤਿੰਨ ਸੌ ਕਰੋੜ ਰੁਪਏ ਦਾ ਸਕੈਂਡਲ ਜੀਐਸਟੀ ਦੀ ਚੋਰੀ ਕਰਵਾ ਕੇ ਫਰਜ਼ੀ ਫਰਮਾਂ ਨੂੰ ਆਈਟੀਸੀ ਦੇ ਕੇ ਤੇ ਰੋਡ ਦੀ ਚੈਕਿੰਗ ਤੇ ਪੰਜਾਬ ਜਗਤ ਨੂੰ ਉਜਾੜਾ ਪਾਇਆ ਜਾ ਰਿਹਾ। ਉਹਦੇ ਵਿੱਚ ਸੇਲ ਟੈਕਸ ਡਿਪਾਰਟਮੈਂਟ ਦੇ ਦੋ ਸਕੈਂਡਲਬਾਜ਼ ਅਧਿਕਾਰੀਆਂ ਦਾ ਵੇਰਵਾ, ਜਿਵੇਂ ਕਿ ਮੈਂ ਪਹਿਲਾਂ ਵੀ ਪੰਜਾਬ ਸਰਕਾਰ ਦੀ ਨਿਗਾਹ 'ਚ ਕਰਾਉਂਦਾ ਆ ਰਿਹਾ। ਸਾਡੇ ਸੀਐਮ ਸਾਹਿਬ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਸਰਕਾਰ ਨੂੰ ਵਧੀਆ ਸਾਫ ਸੁਥਰਾ ਪ੍ਰਸ਼ਾਸਨ ਤਾਂ ਦੇਣਾ ਚਾਹੁੰਦੇ ਸੀ, ਪਰ ਉਹਨਾਂ ਦੇ ਉੱਤੇ ਪਹਿਲਾਂ ਬਹੁਤ ਜ਼ਿਆਦਾ ਗਲਤ ਪ੍ਰੈਸ਼ਰ ਸੀ, ਜਿਸ ਕਾਰਨ ਉਹ ਪੰਜਾਬ ਸਰਕਾਰ ਦੇ ਆਪਣੇ ਡਿਸੀਜਨ ਨਹੀਂ ਲੈ ਸਕਦੇ ਸੀ। ਪਰ ਹੁਣ ਉਹਨਾਂ ਤੋਂ ਉਹ ਦਬਾਅ ਮੁਕਤ ਹੋ ਚੁੱਕੇ ਹੈ ਤੇ ਜਿਸ ਤਰ੍ਹਾਂ ਉਹ ਡਿਸੀਜਨ ਲੈ ਰਹੇ ਆ ਭ੍ਰਿਸ਼ਟਾਚਾਰ ਦੇ ਸਕੈਂਡਲਾਂ ਦੇ ਖਿਲਾਫ, ਮੈਂ ਵੀ ਇੱਕ ਆਪਣੀ ਬੇਨਤੀ ਸਾਡੇ ਸੀਐਮ ਸਾਹਿਬ ਨੂੰ ਰਿਕਵੈਸਟ ਕਰਕੇ ਪਹੁੰਚਣੀ ਪਹੁੰਚਾਉਣੀ ਚਾਹੁੰਦਾ ਹਾਂ Rabta Punjab ਦੇ ਮੀਡੀਆ ਦੇ ਥਰੂ ਕਿ ਜਿਵੇਂ ਮੇਰੀ ਟੀਮ ਦੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਦਾਊ ਤੇ ਸਾਡੀ ਪੀਏਸੀ ਦੀ ਟੀਮ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਦੇ ਵੱਡੇ ਵੱਡੇ ਸਕੈਂਡਲ ਨੰਗੇ ਕਰ ਚੁੱਕੀ ਹੈ, ਉਵੇਂ ਜ਼ਿਕਰ ਜਿਹੜਾ ਜੀਐਸਟੀ ਸਕੈਂਡਲ ਹੈ ਪੰਜਾਬ ਦੇ ਵਿੱਚ, ਜਿਹੜਾ ਖਾ ਗਿਆ ਪੰਜਾਬ ਸਟੇਟ ਦੇ ਜੀਐਸਟੀ ਟੈਕਸ ਦੀ ਚੋਰੀ ਕਰਵਾ ਕੇ ਲੋਕਾਂ ਦੇ ਜੀਐਸਟੀ ਦਾ ਪੈਸਾ ਤੇ ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਲੁਟਾ ਰਿਹਾ, ਉਹ ਹੈਗਾ Jaskaran Brar, director sale tax ਦਾ, ਜਿਹੜਾ ਪਟਿਆਲੇ ਬੈਠਦਾ, ਜਿਹਦੀ ਨਿਯੁਕਤੀ ਵਿਵਾਦਤ ਘੇਰੇ ਦੇ ਵਿੱਚ ਆਈ ਹੋਈ ਹੈ। ਮੈਂ ਨਹੀਂ ਕਹਿੰਦਾ ਕਿ ਉਹ ਬੰਦਾ ਕਿਸ, ਮੈਂ ਇਲਜ਼ਾਮ ਨਹੀਂ ਲਾ ਰਿਹਾ, ਔਨ the record ਬੋਲ ਰਿਹਾ ਕਿ ਉਹ ਜਿਹੜਾ ਅਫੀਸਰ ਆ ਉਹ ਭ੍ਰਿਸ਼ਟ ਆ ਔਰ ਉਹ ਮੈਂ ਵਿਜੀਲੈਂਸ ਦੇ ਅਧਿਕਾਰੀਆਂ ਨੂੰ ਤੇ ਸੀਐਮ ਸਾਹਿਬ ਨੂੰ ਇੱਕ ਰਿਕੁਐਸਟ ਕਰਦਾ ਕਿ ਉਹਦੇ ਮੋਬਾਈਲ ਦੀ ਡਿਟੇਲ ਹੈ ਜਿਹੜੀ ਕੰਪਲੇਂਟ ਮੈਂ ਇੱਕ ਭੇਜ ਰਿਹਾ, ਪਹਿਲਾਂ ਵੀ ਦਿੱਤੀ ਹੈ, ਕਿ ਉਹਦੀ ਤੇ ਜਿਹੜੇ ਬਠਿੰਡਾ ਏਰੀਏ ਦੇ ਵਿੱਚ ਖਾਸ ਕਰਕੇ ਅਮਰ ਟਰਾਂਸਪੋਰਟਰ, ਬਲਜਿੰਦਰ ਟਰਾਂਸਪੋਰਟਰ, ਨੈਣਾ ਦੇਵੀ ਦਾ ਔਰ ਕਈ ਹੋਰ ਟਰਾਂਸਪੋਰਟਰ ਹੈ ਨਾਮੀ, ਜਿਨ੍ਹਾਂ ਦੇ ਸਿੱਧਾ ਸੰਪਰਕ 'ਚ ਔਰ ਹਰ ਰੋਜ਼ ਕਰੋੜਾਂ ਰੁਪਏ ਦੀ ਜੀਐਸਟੀ ਦੀ ਚੋਰੀ ਕਰਵਾਉਣ ਦੀ ਉਹ ਜਿਹੜੀ ਅਹਿਮ ਭੂਮਿਕਾ ਨਿਭਾ ਕੇ ਆਪਣੇ ਪਰਸਨਲ ਬੈਨੀਫਿਟਾਂ ਲਈ ਕੰਮ ਕਰ ਰਿਹਾ। ਉਹਦੇ ਉੱਤੇ ਇੱਕ additional commissioner, additional sorry ਐਡੀਸ਼ਨਲ ਵਨ ਸਰਦਾਰ ਮਨਜੀਤ ਸਿੰਘ ਚੀਮਾ ਜੀ ਦੀ ਨਿਯੁਕਤੀ ਹੋਈ ਹੈ, ਜਿਹੜੀ ਕਿ ਆਈਏਐਸ ਦੀ ਪੋਸਟ ਹੈ। ਚਲੋ ਠੀਕ ਹੈ, ਪੀਸੀਐਸ ਅਧਿਕਾਰੀ, ਸਰਕਾਰ ਦਾ ਕੰਮ ਉਹਨਾਂ ਨੇ ਦੇਖਣਾ, ਉਹਦੀ ਨਿਯੁਕਤੀ ਹੋਈ। ਉਹਨਾਂ ਨੂੰ ਮੈਂ ਦਸਵੇਂ ਗਿਆਰ੍ਹਵੇਂ ਮਹੀਨੇ ਦੇ ਵਿੱਚ ਇੱਕ ਬਹੁਤ ਵੱਡਾ ਸਕੈਂਡਲ ਅਮਰ ਟਰਾਂਸਪੋਰਟ ਦਾ ਜਿਹੜਾ ਪਾਸਰ ਹੈ ਮੰਗਲ, ਉਹਦਾ ਫੜਾਇਆ, ਚੋਰੀਆਂ ਫੜਾਈਆਂ। ਉਸ ਤੋਂ ਬਾਅਦ ਉਹਨਾਂ ਦੀ ਖੁਦ ਦੀ ਵਰਡਿੰਗ ਸੀ ਕਿ ਯਾਰ ਮੈਂ ਹੈਰਾਨ ਹੈ ਕਿ ਤੇਰੇ ਕੋਲ ਇੰਨੀ ਵੱਡੀ ਇਨਫੋਰਮੇਸ਼ਨ ਹੁੰਦੀ ਹੈ, ਸਾਡੇ ਅਧਿਕਾਰੀ ਤਾਂ ਇਹ ਸੋਚਦੇ ਸੀ ਕਿ ਬਠਿੰਡਾ ਜ਼ਿਲ੍ਹਾ ਅਸੀਂ ਐਵੇਂ ਛੱਡ ਰੱਖਿਆ ਕਿ ਇੱਧਰ ਤਾਂ ਕੁਛ ਹੈ ਹੀ ਨਹੀਂ, ਪਰ ਸਭ ਤੋਂ ਜ਼ਿਆਦਾ ਬਠਿੰਡਾ ਏਰੀਏ ਦੇ ਵਿੱਚ ਚੋਰੀ ਤੂੰ ਸਿੱਧ ਕਰਤੀ ਫੜਾ ਕੇ। ਉਹ ਬੰਦਾ ਬੜਾ ਪ੍ਰਭਾਵਿਤ ਅਧਿਕਾਰੀ ਸੀ। ਮੈਂ ਉਹਦੀ ਜਦੋਂ ਉਹ ਕੰਮ ਕਰਦਾ ਸੀ ਬੜਾ ਖੁਸ਼ ਸੀ ਉਹਦੇ ਤੋਂ, ਲੇਕਿਨ ਉਸ ਤੋਂ ਬਾਅਦ ਉਸ ਬੰਦੇ ਨੇ ਮੇਰਾ ਫੋਨ ਚੁੱਕਣਾ ਬੰਦ ਕਰਤਾ ਅਧਿਕਾਰੀ ਨੇ, ਤੇ ਅੱਜ ਤੱਕ ਉਹਨੇ ਮੇਰੇ ਨਾਲ ਗੱਲ ਨਹੀਂ ਕੀਤੀ। ਆਸਟ੍ਰੇਲੀਆ ਚਲਾ ਗਿਆ। ਮੈਂ ਆਇਆ ਤਾਂ ਮੈਂ ਉਹਨਾਂ ਨੂੰ ਹੋਰ ਅਨਨੋਨ ਨੰਬਰ ਤੋਂ ਕਾਲ ਕਰੀ ਤੇ ਮੈਨੂੰ ਕਹਿੰਦੇ ਅੱਜ ਤੋਂ ਬਾਅਦ ਮੈਨੂੰ ਕਾਲ ਨਾ ਕਰੀ, ਜਦ ਕਿ ਮੈਂ ਸਰਕਾਰੀ ਨੰਬਰ ਅਠਾਨਵੇਂ ਸੱਤ ਸੌ ਉਨੱਤੀ ਦਸ ਹਜ਼ਾਰ ਚਾਰ ਸਰਕਾਰੀ ਨੰਬਰ ਤੇ ਕਾਲ ਕਰੀ ਸੀ। ਇੱਥੋਂ ਮੈਨੂੰ ਸ਼ੱਕ ਹੋ ਗਿਆ ਕਿ ਜਿਹੜੇ ਪੰਜਾਬ ਸਰਕਾਰ ਭ੍ਰਿਸ਼ਟਾਚਾਰ ਤਾਂ ਹਟਾਉਣਾ ਚਾਹੁੰਦੀ ਹੈ, ਸਕੈਂਡਲਾਂ ਤੇ ਕਾਰਵਾਈ ਕਰਨੀ ਚਾਹੁੰਦੀ ਹੈ, ਲੇਕਿਨ ਸੇਲ ਟੈਕਸ ਡਿਪਾਰਟਮੈਂਟ ਦੇ ਦੋ ਅਧਿਕਾਰੀ ਪੰਜਾਬ ਸਰਕਾਰ ਦੇ ਮਾਲੀਆ ਖਜ਼ਾਨੇ ਨੂੰ ਤਾਂ ਲੁਟਾ ਹੀ ਰਹੇ ਆ, ਨਾਲ ਬਹੁਤ ਵੱਡੇ ਲੈਵਲ ਤੇ ਕਰੋੜਾਂ ਰੁਪਇਆਂ ਦਾ ਭ੍ਰਿਸ਼ਟਾਚਾਰ ਵੀ ਕਰ ਰਹੇ ਆ। ਮੈਂ ਸਾਡੇ ਸੀਐਮ ਸਾਹਿਬ ਨੂੰ ਤੇ ਸਾਡੇ ਆਬਕਾਰੀ ਕਰ ਵਿਭਾਗ ਦਾ ਜਿਹੜਾ ਸਾਡੇ ਫਾਈਨੈਂਸ ਮਿਨਿਸਟਰ ਹੈ ਸਰਦਾਰ ਹਰਪਾਲ ਸਿੰਘ ਜੀ ਚੀਮਾ, ਉਹਨਾਂ ਨੂੰ ਵੀ ਇੱਕ ਬੇਨਤੀ ਕਰਦਾ ਹਾਂ ਕਿ ਤੁਸੀਂ ਕਾਨਫਰੰਸਾਂ ਕਰਕੇ ਬੜਾ ਵਧੀਆ ਡਿਟੇਲ ਦਿੰਦੇ ਹੋ, ਚੰਗੀ ਗੱਲ ਹੈ, ਪਰ ਤੁਸੀਂ ਮੇਰੀਆਂ ਕੰਪਲੇਂਟਾਂ ਤੇ ਕਾਰਵਾਈ ਕਦੋਂ ਕਰੋਗੇ? ਜਦ ਕਿ ਮੈਂ ਤੁਹਾਡਾ ਜਿਹੜਾ ਪੀਏ ਹੈ ਸੋਹੀ ਸਾਹਿਬ, ਉਹਨਾਂ ਨੂੰ ਮੈਂ ਮਿਲ ਚੁੱਕਾ ਔਰ ਉਹਨਾਂ ਦੇ ਸਾਰਾ ਧਿਆਨ 'ਚ ਹੈ ਸੋਹੀ ਸਾਹਿਬ ਦੀ ਕੀ ਮਜਬੂਰੀ ਹੈ ਕਿ ਉਹ ਸਰਦਾਰ ਹਰਪਾਲ ਸਿੰਘ ਚੀਮਾ ਤੇ ਸੀਐਮ ਸਾਹਿਬ ਤੱਕ ਇਹ ਜਿਹੜੇ ਸਕੈਂਡਲ ਹੈ, ਜਿੰਨੀ ਉਹਨਾਂ ਕੋਲ ਜਾਣਕਾਰੀ ਉਹ ਕਿਉਂ ਨਹੀਂ ਦੇ ਰਹੇ। ਮੈਂ ਅੱਜ ਮੇਰੇ ਮੀਡੀਆ ਦੇ ਥਰੂ ਇੱਕ Rabta Punjab ਦੇ ਉੱਤੋਂ ਸਰਕਾਰ ਨੂੰ ਤੇ ਹਾਇਰ ਅਥਾਰਟੀ ਦੇ ਅਧਿਕਾਰੀਆਂ ਨੂੰ ਰਿਕੁਐਸਟ ਕਰਦਾ, ਖਾਸ ਕਰਕੇ ਸ੍ਰੀ ਵਰੁਣ ਰੂਜੂ ਨੂੰ ਜਿਹੜੇ ਐਕਸਾਈਜ਼ ਕਮਿਸ਼ਨਰ ਹੈ ਉਹਨਾਂ ਨੂੰ, ਕਿ ਇਹਨਾਂ ਦੋਨਾਂ ਅਧਿਕਾਰੀਆਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਰੋਡ ਚੈਕਿੰਗ ਦੀ ਜਿਹੜੀ ਸਕੈਂਡਲਾਂ ਦੀ ਘੁਟਾਲੇਬਾਜ਼ੀ ਹੋ ਰਹੀ ਹੈ ਦਿਨ ਡੇ ਬਾਈ ਡੇ, ਉਹਨੂੰ ਰੋਕਿਆ ਜਾਵੇ, ਜਿਹਦੇ ਤੇ ਅਸੀਂ ਕੰਪਲੇਂਟਾਂ ਵੀ ਦੇ ਚੁੱਕੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਵਾਸਤੇ ਅੱਗੇ ਦੀਆਂ ਸ਼ਿਕਾਇਤਾਂ ਦੇ ਕੇ ਆਪਣੀ ਜਿਹੜੀ ਸੇਵਾਵਾਂ ਉਹ ਦੇਣ ਲਈ ਤਿਆਰ ਹੈ। ਇੰਨਾ ਹੀ ਕਹਿੰਦੇ ਹੋਏ ਸੀਐਮ ਸਾਹਿਬ ਨੂੰ ਵੀ ਅਸੀਂ ਰਿਕੁਐਸਟ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।